ਕਲਕੱਤਾ ਦੇ ਵਿੱਚ ਐਮਡੀ ਕਰ ਰਹੀ ਮੈਡੀਕਲ ਕਾਲਜ ਦੀ ਟ੍ਰੇਨੀ ਡਾਕਟਰ ਦੀ ਵਹਿਸ਼ਿਆਨਾ ਢੰਗ ਦੇ ਨਾਲ ਕੀਤੇ ਗਏ ਬਲਾਤਕਾਰ ਤੋਂ ਬਾਅਦ ਕਤਲ ਦੇ ਮਾਮਲੇ ਦੇ ਵਿੱਚ ਲਗਾਤਾਰ ਵਿਰੋਧ ਪ੍ਰਦਰਸ਼ਨ ਹੋ ਰਹੇ ਹਨ ਭਗਤਪੂਰਨ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਧਾਰੀਵਾਲ ਦੇ ਵੱਲੋਂ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਕਲਕੱਤਾ ਦੀ ਮਹਿਲਾ ਡਾਕਟਰ ਨੂੰ ਮੋਮਬਤੀਆਂ ਜਲਾ ਕੇ ਸ਼ਰਧਾਂਜਲੀ ਪੇਟ ਕੀਤੀ ਗਈ ਹੈ ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਨਾਗਰਿਕ ਵੀ ਇਕੱਠਾ ਹੋਏ ਕੇਂਦਰ ਸਰਕਾਰ ਨੂੰ ਤੁਰੰਤ ਵੱਡਾ ਐਕਸ਼ਨ ਕਰਦੇ ਹੋਏ ਇਸ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਡਾਕਟਰ ਬੰਦਾ ਕੋਈ ਸੌਖਾ ਨਹੀਂ ਹੈਗਾ ਇਟਸ ਵੈਰੀ ਡਿਫਿਕਲਟ ਡਾਕਟਰ ਬਣ ਕੇ ਫਿਰ ਜੌਬ ਤੇ ਜਾਣਾ ਸਿਰ ਉਹਦੇ ਨਾਲ ਆਹੋ ਜਿਹਾ ਜ਼ਬਰ ਜਨਾਹ ਹੋਣਾ ਇਹ ਸਾਡੇ ਲਈ ਸ਼ਰਮਿੰਦਗੀ ਦਾ ਕਾਰਨ ਆ ਅਸੀਂ ਸ਼ਾਇਦ ਜਾਨਵਰਾਂ ਤੋਂ ਵੀ ਉੱਪਰ ਜਾ ਚੁੱਕੇ ਆ 78 ਸਾਲ ਹੋ ਗਿਆ ਇਸ ਦੇਸ਼ ਨੂੰ ਆਜ਼ਾਦ ਹੋਇਆ ਅੱਜ ਤੱਕ ਸਾਡੀਆਂ ਬੱਚੀਆਂ ਇੱਥੇ ਸੇਫ ਨਹੀਂ ਹੈਗੀਆਂ ਕਿਸ ਦਿਨ ਇਸ ਦੇਸ਼ ਦੇ ਵਿੱਚ ਇਹ ਬੱਚੀਆਂ ਸੁੱਖ ਦਾ ਸਾਹ ਲੈ ਸਕਣਗੀਆਂ ਇਹ ਸਿਸਟਮ ਕਿਦੋਂ ਬਦਲੇਗਾ ਕਿਤੋਂ ਆਪਾਂ ਅਸਲ ਵਿੱਚ ਆਜ਼ਾਦ ਹੋਵਾਂ ਭੈਣ ਨੂੰ ਸ਼ਰਧਾਂਜਲੀ ਦਿੱਤੀ ਆ ਤਾਂ ਜੋ ਆਪਾਂ ਸਮਝੀਏ ਯਾਤੇ ਰਖੜੀ ਬਣਵਾਣੀ ਛੱਡ ਦਈਏ ਜਾਂ ਆਪਾਂ ਆਪਣੀਆਂ ਭੈਣਾਂ ਨੂੰ ਭੈਣਾਂ ਦਾ ਦਰਜਾ ਦੇਈਏ ਤੇ ਇਹ ਸਿਸਟਮ ਨੂੰ ਬਦਲੀਏ ਤਾਂ ਜੋ ਸਾਡੀਆਂ ਭੈਣਾਂ ਇੱਕ ਅچھے ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਝਣ ਸਕਣ ਨਿਢਲ ਹੋ ਸਕਣ ਤੋ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰੀਏ ਬਹੁਤ ਸ਼ਰਮ ਆਂਦੀ ਆ ਕਿ 78 ਸਾਲ ਹੋਣ ਦੇ ਬਾਵਜੂਦ ਇਹੋ ਜੀ ਘਟਨਾ ਸਾਨੂੰ ਅਖਬਾਰਾਂ ਚ ਤੇ ਮੀਡੀਆ ਚ ਸੁਣਨ ਨੂੰ ਮਿਲਦੀ ਆ ਤੋ ਮੈਂ ਇਹਨਾਂ ਸ਼ਬਦਾਂ ਨਾਲ ਵਿਰਾਮ ਦਿੰਦਾ ਹਾਂ ਤੋ ਅਸੀਂ ਅੱਜ ਦਿਲੋਂ ਉਹਦੇ ਸ਼ਹਿਰ ਵਾਸੀ ਧਾਰੀਵਾਲ ਦੇ ਨਾਲ ਡਾਕਟਰ ਸਹਿਬਾਨ ਇਸ ਭੈਣ ਨੂੰ ਸ਼ਰਧਾਂਜਲੀ ਦਿੰਨੇ ਆ ਦਿਲੋਂ ਸ਼ਰਧਾਂਜਲੀ ਦਿੰਨੇ ਆ ਤਾਂ ਜੋ ਸਰਕਾਰਾਂ ਦੀਆਂ ਅੱਖਾਂ ਖੁੱਲਣ ਪੋਲਿਟਿਸ਼ੀਅਨਸ ਦੀਆਂ ਅੱਖਾਂ ਖੁੱਲਣ ਤਾਂ ਜੋ ਇਹ ਦੁਬਾਰਾ ਸਾਨੂੰ ਇਹੋ ਜੀਆਂ ਚੀਜ਼ਾਂ ਸੁਣਨ ਨੂੰ ਨਾ ਮਿਲਣ ਕਾਨੂੰਨ ਦੀ ਪਾਲਣਾ ਹੋਵੇ ਇਸੇ ਦੇ ਨਾਲ ਮੈਂ ਇਹ ਬਹੁਤ ਮੰਦਭਾਗੀ ਘਟਨਾਵਾਂ ਔਰ ਬੀਤੇ ਸਮੇਂ 8 ਤਰੀਕ ਨੂੰ ਜਦੋਂ ਇਹ ਘਟਨਾ ਹੋਈ ਆ ਵੱਖ-ਵੱਖ ਸਟੇਟਾਂ ਦੇ ਵਿੱਚ 9 ਤਰੀਕ ਨੂੰ ਜਦੋਂ ਘਟਨਾ ਹੋਈ ਆ ਵੱਖ-ਵੱਖ ਸਟੇਟਾਂ ਦੇ ਵਿੱਚ ਫੋਰ ਵੀ ਦੋ ਬੱਚੀਆਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਬਲਾਤਕਾਰ ਕੀਤਾ ਗਿਆ ਔਰ ਜੂਪੀ ਦੇ ਵਿੱਚ ਉਹਦੇ ਜਿਹੜਾ ਸੀਗਾ ਇੱਕ ਬੇਟੀ ਦੇ ਖੰਜਰ ਮਾਰ ਮਾਰ ਕੇ ਬਲਾਤਕਾਰ ਕਰਨ ਤੋਂ ਬਾਅਦ ਸਰੀਰ ਨੂੰ ਛੰਨੀ ਕਰ ਦਿੱਤਾ ਇਹਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਬੁਰੇ ਤਰੀਕੇ ਦੇ ਨਾਲ ਨਕਾਮ ਨੇ ਆਪਣੇ ਰੱਖਿਆ ਕਰਨ ਦੇ ਲਈ ਆਪਣੇ ਜਿੰਨੇ ਵੀ ਉਹਨਾਂ ਦੇ ਪ੍ਰਸ਼ਾਸਨ ਨੇ ਪ੍ਰਸ਼ਾਸਨ ਦਾ ਫੇਲੀਅਰ ਆ ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਇਹੋ ਜਿਹੇ ਦਰਿੰਦੇ ਨੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਾਡੀ ਸ਼ਰਦਾਂਜਲੀ ਆ ਜੋ ਮੈਂ ਭਗਤ ਪੂਰਨ ਸਿੰਘ ਸੋਸਾਇਟੀ ਦੇ ਨਾਲ ਰਲ ਕੇ ਮੈਡੀਕਲ ਲੈਬ ਟੈਕਨੀਸ਼ੀਅਨ ਐਸੋਸੀਏਸ਼ਨ ਦਾ ਸੂਬਾ ਚੇਅਰਮੈਨ ਹੋਣ ਦੇ ਨਾਤੇ ਉਹਨਾਂ ਨੂੰ ਆਪਣੀ ਮਿੱਠੀ ਸ਼ਰਦਾਂਜਲੀ ਜਿਹੜੀ ਆ ਦੇ ਰਿਹਾ ਆ